ਪਹਿਲਾਂ ਵੀ 2 ਸਾਲ ਗਰਮੀਆਂ ਦੇ ਨਿਕਲੇ ਨੇ, ਕਿਸੇ ਤਰ੍ਹਾਂ ਦੀ ਮੁਸ਼ਕਲ ਆਈ ਉਦੋਂ? ਨਹੀਂ ਨਾ ਆਈ। ਇਸ ਵਾਰੀ ਵੀ ਸਾਡੀਆਂ ਪੂਰੀਆਂ ਪੂਰੀਆਂ ਤਿਆਰੀਆਂ ਸਾਡੀਆਂ, ਕੋਈ ਇਸ਼ੂ ਨਹੀਂ, ਕੋਈ ਚੈਲੰਜ ਨਹੀਂ ਆ। ਸਾਡੇ ਕੋਲ ਬਿਜਲੀ ਦੀ ਜਨਰੇਸ਼ਨ ਬਹੁਤ ਆ।
ਤੌਰ ਤੇ ਹੁੰਦਾ ਸੀ ਪਹਿਲਾਂ ਕਿ ਗਰਮੀਆਂ ਦੇ ਮੌਸਮ ਦੇ ਦੌਰਾਨ ਹੀ ਰਿਪੇਅਰ ਸ਼ੁਰੂ ਹੁੰਦੀ ਹੁੰਦੀ ਸੀ ਤੇ ਲੋਕ ਕਹਿੰਦੇ ਸੀ
ਨਹੀਂ, ਇਸ ਵਾਰੀ ਅਸੀਂ ਸ਼ਟ ਡਾਊਨ ਪੀਰੀਅਡ ਦੀ ਤੁਸੀਂ ਗੱਲ ਕਰਦੇ ਹੋ, ਅਸੀਂ ਆਪਣੇ ਸਿਆਲ ਦੇ ਜਿਹੜਾ ਸਮਾਂ ਸੀਗਾ, ਉਹਦੇ ਵਿੱਚ ਅਸੀਂ ਸ਼ਟ ਡਾਊਨ ਕਰਕੇ ਜਿੰਨੇ ਵੀ ਰਿਪੇਅਰ ਕਰਨ ਵਾਲੇ ਸਾਡੇ ਯੂਨਿਟ ਸੀਗੇ, ਉਹਨਾਂ ਨੂੰ ਰਿਪੇਅਰ ਕਰ ਲਿਆ।
ਤੇ ਨਾਲ ਨਾਲ ਈਟੀਓ ਹੋਰਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜਾ ਗਰਮੀਆਂ ਦਾ ਕਿਉਂਕਿ ਸੀਜ਼ਨ ਆ ਰਿਹਾ, ਤਾਂ ਉਹਨੂੰ ਲੈ ਕੇ ਤਿਆਰੀ ਕਿਸ ਤਰ੍ਹਾਂ ਦੀ ਰਹਿਣ ਵਾਲੀ ਹੈ। ਹਾਲਾਂਕਿ ਹਰ ਕਿਸੇ ਦੀ ਕੋਸ਼ਿਸ਼ ਕਹਿੰਦੇ ਕਿਤੇ ਨਾ ਕਿਤੇ ਇਹ ਹੈ ਵੀ ਹਰ ਇੱਕ ਵਰਗ ਨੂੰ ਆ ਜਿਹੜਾ ਅਸੀਂ
ਦੇਖੋ, ਪਹਿਲਾਂ ਵੀ 2 ਸਾਲ ਗਰਮੀਆਂ ਦੇ ਨਿਕਲੇ ਨੇ, ਕਿਸੇ ਤਰ੍ਹਾਂ ਦੀ ਮੁਸ਼ਕਲ ਆਈ ਉਦੋਂ? ਨਹੀਂ ਨਾ ਆਈ। ਇਸ ਵਾਰੀ ਵੀ ਸਾਡੀਆਂ ਪੂਰੀਆਂ ਪੂਰੀਆਂ ਤਿਆਰੀਆਂ ਸਾਡੀਆਂ, ਕੋਈ ਇਸ਼ੂ ਨਹੀਂ, ਕੋਈ ਚੈਲੰਜ ਨਹੀਂ ਆ। ਸਾਡੇ ਕੋਲ ਬਿਜਲੀ ਦੀ ਜਨਰੇਸ਼ਨ ਬਹੁਤ ਆ। ਅਸੀਂ ਹਰ ਤਰ੍ਹਾਂ ਦੀ ਸਿਚੁਏਸ਼ਨ ਦਾ ਟਾਕਰਾ ਕਰਨ ਵਾਸਤੇ ਤਿਆਰ ਬਰ ਤਿਆਰ।
ਦੱਸਿਓ ਕਿ ਜਿਵੇਂ ਆਮ ਤੌਰ ਤੇ ਹੁੰਦਾ ਸੀ ਪਹਿਲਾਂ ਕਿ ਗਰਮੀਆਂ ਦੇ ਮੌਸਮ ਦੇ ਦੌਰਾਨ ਹੀ ਰਿਪੇਅਰ ਸ਼ੁਰੂ ਹੁੰਦੀ ਹੁੰਦੀ ਸੀ ਤੇ ਲੋਕ ਕਹਿੰਦੇ ਸੀ
ਨਹੀਂ, ਇਸ ਵਾਰੀ ਅਸੀਂ ਸ਼ਟ ਡਾਊਨ ਪੀਰੀਅਡ ਦੀ ਤੁਸੀਂ ਗੱਲ ਕਰਦੇ ਹੋ, ਅਸੀਂ ਆਪਣੇ ਸਿਆਲ ਦੇ ਜਿਹੜਾ ਸਮਾਂ ਸੀਗਾ, ਉਹਦੇ ਵਿੱਚ ਅਸੀਂ ਸ਼ਟ ਡਾਊਨ ਕਰਕੇ ਜਿੰਨੇ ਵੀ ਰਿਪੇਅਰ ਕਰਨ ਵਾਲੇ ਸਾਡੇ ਯੂਨਿਟ ਸੀਗੇ, ਉਹਨਾਂ ਨੂੰ ਰਿਪੇਅਰ ਕਰ ਲਿਆ।
ਦੇਖਿਆ ਜਾਵੇ, ਕਹਿੰਦੇ ਕਿ ਇਸ ਵਾਰੀ ਸਮੱਸਿਆ ਨਹੀਂ ਆਉਣ ਦਿੱਤੀ ਜਾਊਗੀ, ਕਿਉਂਕਿ ਆਮ ਤੌਰ ਤੇ ਅਸੀਂ ਦੇਖਿਆ ਕਿ ਗਰਮੀ ਦੇ ਸੀਜ਼ਨ ਦੇ ਦੌਰਾਨ ਜਦੋਂ ਲਾਈਨ ਖੋਲ ਕੇ ਬਹਿ ਜਾਂਦੇ ਹੁੰਦੇ ਸੀ ਬਿਜਲੀ ਬੋਰਡ ਵਾਲੇ, ਤਾਂ ਲੋਕ ਕਹਿੰਦੇ ਹੁੰਦੇ ਸੀਗੇ ਕਿ ਆਖਰ ਸਰਦੀਆਂ ਦੇ ਸਮੇਂ ਦੇ ਦੌਰਾਨ ਇਹ ਕਿਉਂ ਨਹੀਂ ਠੀਕ ਕੀਤੀਆਂ ਜਾ ਸਕਦੀਆਂ। ਤਾਂ ਇਹਦੇ ਵਿੱਚ ਕਿਹਾ ਜਾ ਸਕਦਾ ਕਿ ਲੋਕਾਂ ਦੇ ਲਈ ਇਹ ਤਾਂ ਖੁਸ਼ਖਬਰੀ ਹੈ ਕਿ ਕੱਟ ਨਹੀਂ ਲੱਗਣਗੇ, ਜਿਵੇਂ ਕਿ ਹਰਭਜਨ ਈਟੀਓ ਨੇ ਕਿਹਾ। ਬਾਕੀ ਦਾ ਗੱਲ ਖੈਰ ਸਮਾਂ ਜਿਵੇਂ ਹੁਣ ਅੱਗੇ ਅੱਗੇ ਆਊਗਾ। ਕਹਿੰਦੇ ਜਿਵੇਂ ਪਹਿਲਾਂ ਪਰੇਸ਼ਾਨੀ ਨਹੀਂ ਆਉਣ ਦਿੱਤੀ, ਦੁਬਾਰੇ ਵੀ ਨਹੀਂ ਆਉਣ ਦਿੱਤੀ ਜਾਊਗੀ। ਸੀਨੀਅਰ ਵੀਡੀਓ ਜਰਨਲਿਸਟ ਬੰਦੇ ਦੇ ਨਾਲ ਸਮੀਤ ਸਿੰਘ, RozanaSpokesman ਟੀਵੀ, ਚੰਡੀਗੜ੍ਹ।